ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ, ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਓ ਗੁਰਬਾਣੀ ਦੇ ਵਿੱਚੋਂ ਦੋ ਸ਼ਬਦ ਹੈ ਜੋ ਅਲੱਗ-ਅਲੱਗ ਦੋ ਤਰੀਕਿਆਂ ਨਾਲ ਗੁਰਬਾਣੀ ਦੇ ਵਿੱਚ ਸਾਨੂੰ ਮਿਲਦੇ ਹਨ। ਇੱਕ ਹੈ ਕੱਕਾ ਬੱਬਾ ਹਾਏ ਦਲੈਂਕੜ ਕਬਹੂ, ਨਾਲ ਕੱਕਾ ਬੱਬਾ ਹਾਏ ਦਲੈਂਕੜ ਉੱਪਰ ਟਿੱਪੀ ਕਬਹੂੰ। ਦੂਸਰਾ ਸ਼ਬਦ ਹੈ ਕੱਕਾ ਤੱਤਾ ਹਾਏ ਦਲੈਂਕੜ ਕਤਹੂੰ, ਕੱਕਾ ਤੱਤਾ ਹਾਏ ਦਲੈਂਕੜ ਉੱਪਰ ਟਿੱਪੀ ਕਤਹੂੰ। ਕਬਹੂੰ ਦਾ ਅਰਥ ਹੁੰਦਾ ਕਿਸੇ ਸਮੇਂ, ਕਦੇ ਵੀ, ਤੇ ਕਤਹੂੰ ਦਾ ਅਰਥ ਹੁੰਦਾ ਕਿਤੇ, ਕਿਸੇ ਪਾਸੇ ਵੀ, ਕਿਤੇ ਵੀ। ਲਗਭਗ ਬਰਾਬਰ ਅਰਥ ਨੇ। ਕਬਹੂੰ ਦਾ ਕਿਸੇ ਸਮੇਂ ਤੇ ਕਤਹੂੰ ਦਾ ਕਿਤੇ ਵੀ, ਕਿਸੇ ਪਾਸੇ ਵੀ ਕਹਿ ਲਈਏ। ਤੋ ਆਓ ਸਭ ਤੋਂ ਪਹਿਲਾਂ ਸ਼ਬਦ ਕਬਹੂੰ ਗੁਰਬਾਣੀ ਦੇ ਵਿੱਚ ਦੇਖਦੇ ਹਾਂ। ਸਤਿਗੁਰੂ ਪਾਤਸ਼ਾਹ, ਜਦੋਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਂਗੇ, ਸੁਖਮਨੀ ਸਾਹਿਬ ਜੀ ਦੀ 11ਵੀਂ ਅਸ਼ਟਪਦੀ ਦੇ 6ਵੇਂ ਬੰਦ ਦੇ ਵਚਨ ਹੈ ਸਤਿਗੁਰ ਦੇ, ਕਬਹੂੰ ਨਿਰਤ ਕਰੈ ਬਹੁ ਭਾਂਤ, ਕਬਹੂੰ ਸੋਏ ਰਹੈ ਦਿਨ ਰਾਤ, ਕਬਹੂੰ ਮਹਾਕ੍ਰੋਧ ਵਿਕਰਾਲ, ਕਬਹੂੰ ਸਰਬ ਕੀ ਹੋਤ ਰਵਾਲ, ਕਬਹੂੰ ਹੋਏ ਬਹਿ ਬੜ ਰਾਜਾ, ਕਬਹੂੰ ਭੇਖਾਰੀ ਨੀਚ ਕਾ ਸਾਜਾ, ਕਬਹੂੰ ਅਪਕੀਰਤ ਮਹਿ ਆਵੈ, ਕਬਹੂੰ ਭਲਾ ਭਲਾ ਕਹਾਵੈ, ਜਿਉ ਪ੍ਰਭ ਰਾਖੈ ਤਿਵ ਹੀ ਰਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਇਸ ਤਰੀਕੇ ਨਾਲ ਅਗਲੀ ਅਸ਼ਟਪਦੀ ਦੇ ਵਿੱਚ ਵੀ ਕਬਹੂੰ ਸ਼ਬਦ ਸਤਿਗੁਰ ਨੇ ਵਰਤਿਆ ਹੋਇਆ। ਸਿਰਫ ਜਦੋਂ ਅਸੀਂ ਛੇਵੇਂ ਪਦੇ ਦੀ ਚੌਥੀ ਪੰਕਤੀ ਪੜ੍ਹਾਂਗੇ, ਉੱਥੇ ਸ਼ਬਦ ਹੈ ਕੱਕਾ ਬੱਬਾ ਹਾਏ ਦਲੈਂਕੜ ਉੱਪਰ ਟਿੱਪੀ, ਨਹੀਂ ਤਾਂ ਸਾਰੇ ਬੰਦ ਦੇ ਵਿੱਚ ਕੱਕਾ ਬੱਬਾ ਹਾਏ ਦਲੈਂਕੜ ਕਬਹੂੰ, ਪਰ ਇਹਦਾ ਸਾਰੇ ਦਾ ਪਾਠ ਕਬਹੂੰ ਹੀ ਕਰਨਾ ਹੈ, ਉਚਾਰਨ ਹੋਵੇਗਾ ਕਬਹੂੰ। ਕਬਹੂੰ ਮਹਾਕ੍ਰੋਧ ਵਿਕਰਾਲ, ਇੱਥੇ ਕੱਕਾ ਬੱਬਾ ਹਾਏ ਦਲੈਂਕੜ ਕਬਹੂੰ ਮਹਾਕ੍ਰੋਧ ਵਿਕਰਾਲ, ਮਹਾਕ੍ਰੋਧ ਦੇ ਵਿੱਚ ਕਦੇ ਜੀਵ ਬਹੁਤ ਕ੍ਰੋਧੀ ਹੋਇਆ ਡਰਾਵਣਾ ਲੱਗਦਾ, ਵਿਕਰਾਲ ਲੱਗਦਾ, ਬੜਾ ਡਰਾਵਣਾ ਦਿਖਾਈ ਦਿੰਦਾ। ਤੇ ਅੱਗੇ ਕੱਕਾ ਬੱਬਾ ਹਾਏ ਦਲੈਂਕੜ ਉੱਪਰ ਟਿੱਪੀ ਹੈ, ਅਗਲੇ ਜਿਹੜੀ ਪੰਕਤੀ ਉਹਦੇ ਵਿੱਚ ਕੱਕਾ ਬੱਬਾ ਹਾਏ ਦਲੈਂਕੜ ਉੱਪਰ ਟਿੱਪੀ ਕਬਹੂੰ ਸਰਬ ਕੀ ਹੋਤ ਰਵਾਲ, ਸਰਬ ਦੀ ਭਾਵ ਸਾਰਿਆਂ ਦੀ, ਕਦੇ ਇਹ ਸਾਰਿਆਂ ਦੀ ਚਰਨ ਧੂੜ ਬਣਿਆ ਰਹਿੰਦਾ ਹੈ। ਤੋ ਕੱਕਾ ਬੱਬਾ ਹਾਏ ਦਲੈਂਕੜ, ਕੱਕਾ ਬੱਬਾ ਹਾਏ ਦਲੈਂਕੜ ਉੱਪਰ ਟਿੱਪੀ, ਪਾਠ ਹੋਵੇਗਾ ਕਬਹੂੰ ਤੇ ਉਚਾਰਨ ਹੋਵੇਗਾ ਕਿਸੇ ਸਮੇਂ, ਕਦੇ ਵੀ। ਹੁਣ ਜਿਹੜਾ ਅਗਲਾ ਸ਼ਬਦ ਹੈ ਉਹ ਹੈ ਕਤਹੂੰ, ਕੱਕਾ ਤੱਤਾ ਹਾਏ ਦਲੈਂਕੜ ਔਰ ਕੱਕਾ ਤੱਤਾ ਹਾਹੇ ਦਲੈਂਕੜ ਉੱਪਰ ਟਿੱਪੀ, ਕਤਹੂੰ। ਸਤਿਗੁਰੂ ਜੀ ਦਾ ਇੱਕ ਪਾਵਨ ਬਚਨ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਭੈਰੋ ਰਾਗ ਦੇ ਵਿੱਚ। ਉੱਥੇ ਸਤਿਗੁਰੂ ਜੀ ਨਿੰਦਕ ਦੀ ਗੱਲ ਕਰਦੇ ਨੇ ਕਿ ਜਿਹੜਾ ਭਗਤ ਦਾ ਨਿੰਦਕ ਹੈ ਨਾ, ਜਿਵੇਂ ਭਗਤ ਕੀ ਨਿੰਦਾ ਕੰਧ ਛੇਦਾਵੈ, ਭਗਤ ਕੀ ਨਿੰਦਾ ਨਰਕ ਪਹੁੰਚਾਵੈ, ਤੇ ਭਗਤ ਕੀ ਨਿੰਦਾ ਗਰਭ ਮੈਂ ਗਲੈ, ਭਗਤ ਕੀ ਨਿੰਦਾ ਰਾਜ ਤੇ ਟਲੈ। ਇੱਥੇ ਨਿੰਦਕ ਦੀ, ਜਿਹੜਾ ਭਗਤ ਦਾ ਨਿੰਦਕ ਹੈ, ਉਹਦੀ ਕੈਸੀ ਅਵਸਥਾ। ਫਿਰ ਅੱਗੇ ਨੇ ਨਿੰਦਕ ਕੀ ਗਤ ਕਤਹੂ ਨਾਹੀ, ਕੱਕਾ ਤੱਤਾ ਹਾਹੇ ਦਲੈਂਕੜ ਕਤਹੂ। ਜਿਹੜੀ ਨਿੰਦਕ ਦੀ ਜਿਹੜੀ ਉੱਚੀ ਅਵਸਥਾ ਹੈ ਨਾ, ਜਿਹੜਾ ਦੂਜਿਆਂ ਦੇ ਚਿੱਕੜ ਸਿੱਟਦਾ ਨਿੰਦਕ, ਉਹਦੀ ਆਪਣੀ ਉੱਚੀ ਅਵਸਥਾ ਕਦੇ ਵੀ ਨਹੀਂ ਹੋ ਸਕਦੀ, ਸਤਿਗੁਰ ਕਹਿੰਦੇ ਨੇ। ਤੋ ਭਗਤ ਦੀ ਜਿਹੜੀ ਨਿੰਦਾ ਹੈ ਨਾ, ਉਹ ਕਦੇ ਵੀ ਮਨੁੱਖ ਨੂੰ ਪਰਮਾਤਮਾ ਨਾਲ ਵੀ ਨਹੀਂ ਜੁੜਨ ਦਿੰਦੀ। ਨਿੰਦਕ ਕੀ ਗਤ, ਨਿੰਦਕ ਕੀ ਗਤ ਕਤਹੂ ਨਾਹੀ, ਕੱਕਾ ਤੱਤਾ ਹਾਏ ਦਲੈਂਕੜ ਕਤਹੂ, ਅਰਥ ਹੈ ਕਿਤੇ ਵੀ। ਆਪ ਬੀਜ ਆਪੇ ਹੀ ਖਾਹੇ, ਕਿਉਂਕਿ ਉਹ ਆਪ ਜੋ ਕਰਮ ਕਰਦਾ ਹੈ ਉਹਨੂੰ ਉਹ ਕਮਾਉਣਾ ਪੈਂਦਾ ਹੈ, ਭਾਵ ਉਹ ਕੀਤਾ ਹੋਇਆ ਬੀਜਿਆ ਹੋਇਆ ਵੱਢਣਾ ਪੈਂਦਾ ਹੈ। ਹੁਣ ਅੱਗੇ ਜਿਹੜਾ ਸ਼ਬਦ ਹੈ ਕੱਕਾ ਤੱਤਾ ਹਾਏ ਦਲੈਂਕੜ ਉੱਪਰ ਟਿੱਪੀ ਲੱਗੀ ਹੋਈ ਹੈ, ਤੇ ਇਹ ਵੀ ਜਦੋਂ ਅਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਾਂਗੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਧ ਕੈ ਸੰਗ ਨ ਕਤਹੂ ਧਾਵੈ, ਸਾਧ ਸੰਗ ਅਸਥਿਤ ਮਨ ਪਾਵੈ। ਜਦੋਂ ਸਾਧ ਸੰਗਤ ਦੇ ਵਿੱਚ ਬੈਠੇਗਾ ਨਾ, ਤੇ ਜਿਹੜਾ ਮਨੁੱਖ ਦਾ ਮਨ ਹੈ, ਸਾਧ ਕੈ ਸੰਗ ਨਾ ਕਤਹੂ, ਕਤਹੂ ਤੱਤਾ ਕੱਕਾ ਤੱਤਾ ਹਾਏ ਦਲੈਂਕੜ ਉੱਪਰ ਟਿੱਪੀ, ਕਤਹੂ ਦਾ ਅਰਥ ਹੈ ਕਿਸੇ ਪਾਸੇ ਵੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸੰਤ ਜਨਾਂ ਦੇ ਸੰਗ ਰਿਹਾਂ, ਸੰਗਤ ਕੀਤਿਆਂ ਜਿਹੜਾ ਮਨੁੱਖ ਦਾ ਮਨ ਹੈ ਕਿਸੇ ਪਾਸੇ ਵੀ ਦੌੜਦਾ ਨਹੀਂ ਹੈ। ਤੇ ਇੱਥੇ ਕੱਕਾ ਤੱਤਾ ਹਾਹੇ ਦਲੈਂਕੜ ਉੱਪਰ ਟਿੱਪੀ, ਦੌੜਦਾ ਕਿਉਂ ਨਹੀਂ ਹੈ? ਸਾਧ ਸੰਗ ਅਸਥਿਤ ਮਨ ਪਾਵੈ, ਸਥਿਤ ਦੇ ਅੱਗੇ ਅਗੇਤਰ ਐੜਾ ਅਸਥਿਤ, ਕਿਉਂਕਿ ਸੰਗਤ ਕਰਨ ਦੇ ਨਾਲ ਇਹਦੇ ਮਨ ਨੂੰ ਟਿਕਾਅ ਹਾਸਲ ਹੋ ਜਾਂਦਾ, ਇਹ ਟਿਕਿਆ ਰਹਿੰਦਾ ਹੈ। ਤੋ ਸਤਿਗੁਰੂ ਪਾਤਸ਼ਾਹ ਸਾਧ ਕੈ ਸੰਗ ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਸੁਪਰਸੰਨ। ਸਾਧ ਸੰਗ ਕਰਨ ਦੇ ਨਾਲ ਇਹ ਮਾਇਆ ਤੇ ਵੱਖਰਾ ਰਹਿੰਦਾ ਹੈ, ਇਹਦੇ ਉੱਤੇ ਪ੍ਰਭੂ ਮਿਹਰਬਾਨ ਰਹਿੰਦਾ ਹੈ। ਤੋ ਇੱਥੇ ਕੱਕਾ ਤੱਤਾ ਹਾਏ ਦਲੈਂਕੜ ਕਤਹੂ, ਕੱਕਾ ਤੱਤਾ ਹਾਏ ਦਲੈਂਕੜ ਉੱਪਰ ਟਿੱਪੀ ਕਤਹੂੰ, ਇਹਨਾਂ ਦਾ ਪਾਠ ਹੋਵੇਗਾ ਕਤਹੂੰ, ਕਿਤੇ ਵੀ, ਕਿਸੇ ਪਾਸੇ ਵੀ। ਤੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਥੋੜ੍ਹਾ ਬਹੁਤਾ ਲਗਾ ਮਾਤਰਾ ਦਾ ਫਰਕ ਹੈ। ਇਹ ਜਿਹੜਾ ਫਰਕ ਹੈ ਇਹਦੇ ਨਾਲ ਅਰਥ ਨੂੰ ਫਰਕ ਨਹੀਂ ਪੈਂਦਾ ਹੈ। ਜਦੋਂ ਅਸੀਂ ਪਾਠ ਕਰਨਾ ਹੈ ਤਾਂ ਇਹਨਾਂ ਦਾ ਪਾਠ ਅੱਖਰਾਂ ਤੋਂ ਸੇਧ ਲੈ ਕੇ ਹੀ, ਦੂਜੇ ਅੱਖਰਾਂ ਨੂੰ ਸਮਝ ਕੇ ਹੀ ਕਰਨਾ ਹੈ। ਜਿਵੇਂ ਕਬਹੂੰ ਔਰ ਕਤਹੂੰ, ਇਹ ਦੋਨੋਂ ਪਾਠ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।